ਹਾਂਜੀ ਦੋਸਤੋ, ਅਸੀਂ ਤੁਹਾਡੇ ਨਾਲ ਵਿਚਾਰ ਲੈ ਕੇ ਫੇਰ ਹਾਜ਼ਰ ਹਾਂ। ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਹੋਰ ਸਿਹਤਾਂ ਠੀਕ ਨੇ ਜੀ?
ਐਨ ਕਾਇਮ ਜੀ, ਕਾਇਮ।
ਅੱਛਾ ਗੁਰਦੀਪ ਸਿੰਘ ਜੀ, ਅੱਜ ਆਪਾਂ ਫੇਰ ਵਿਚਾਰਾਂ ਕਰਨ ਲੱਗੇ ਹਾਂ ਤੇ ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਸਭ ਤੋਂ ਸਿੱਖ ਪੰਥ ਦਾ ਭਖਦਾ ਮੁੱਦਾ ਜਿਹੜਾ 2 ਦਸੰਬਰ ਨੂੰ ਸਮੂਹ ਸਾਰੇ ਦੇਸ਼ ਵਾਸੀਆਂ ਨੂੰ ਪਤਾ ਹੀ ਆ, ਉਹ 28 ਤਰੀਕ ਦੀ ਜਿਹੜੀ ਮੀਟਿੰਗ ਸੀ ਉਹ ਕਹਿੰਦੇ ਪੋਸਟਪੋਨ ਹੋ ਗਈ, ਉਹਦੇ ਬਾਰੇ ਕੋਈ ਜਾਣਕਾਰੀ ਦਿਓ ਤੇ ਅੱਗੇ ਕੀ ਵਿਚਾਰ ਨੇ?
ਪਹਿਲਾਂ ਤਾਂ ਸਾਰੇ ਦੇਖਣ ਤੇ ਸੁਣਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ, ਸਮੂਹ ਪੰਜਾਬੀਆਂ ਨੂੰ। ਉਦੋਂ ਅੱਗੇ ਦੇਬੀ ਜੀ, ਗੱਲ ਇਹ ਹੈ ਬਈ ਜੋ ਸਿੱਖ ਪੰਥ ਨੂੰ ਅੱਜ ਕੱਲ੍ਹ ਅਜੋਕੇ ਸਮੇਂ 'ਚ ਮਸਲਾ ਦਰਪੇਸ਼ ਆਇਆ, ਇਹ ਸ਼ਾਇਦ ਕਦੇ ਵੀ ਨਹੀਂ ਆਇਆ, ਖਾਸ ਤੌਰ ਤੇ ਅਕਾਲੀ ਦਲ ਨੂੰ। 2 ਦਸੰਬਰ ਦੇ ਜਿਹੜੇ ਫੈਸਲੇ ਹੋਏ ਸੀ, ਆਪਾਂ ਪਿਛਲੇ ਦਿਨੀ ਉਹਨਾਂ ਦੀ ਚਰਚਾ ਕਰਕੇ ਹਟੇ ਹਾਂ। ਉਹਨਾਂ ਚੋਂ 7 ਮੈਂਬਰੀ ਕਮੇਟੀ ਵਾਲਾ ਮਸਲਾ ਵੱਡਾ ਸੀ। ਆ 2 ਕੁ ਦਿਨ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ 28 ਤਰੀਕ ਦੀ ਮੀਟਿੰਗ ਸੱਦ ਲਈ 71 ਦਾ ਪੰਜ ਸਿੰਘ ਸਾਹਿਬਾਨ ਦੀ, ਪਰ ਉਹ ਕੱਲ੍ਹ ਅਚਾਨਕ ਰੱਦ ਕਰਤੀ। ਦੱਸਿਆ ਉਹਦੇ ਤੇ ਇਹ ਗਿਆ ਵੀ ਕੁਛ ਜ਼ਰੂਰੀ ਰੁਝੇਵਿਆਂ ਕਾਰਨ ਰੱਦ ਕੀਤੀ ਜਾਂਦੀ ਹੈ। ਤੇ ਵਿੱਚ ਇਹ ਵੀ ਚਰਚਾ ਸੀ ਵੀ ਸਿੰਘ ਸਾਹਿਬ ਨੇ, ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਨੇ ਯੂਕੇ ਜਾਣਾ ਹੈ, ਉਹਨਾਂ ਦੇ ਜਾਣੀ ਬੱਚੇ ਰਹਿੰਦੇ ਨੇ, ਰਿਸ਼ਤੇਦਾਰ ਜਾਂ ਬੇਟਾ ਵੀ ਰਹਿੰਦਾ, ਐਵੇਂ ਦੀਆਂ ਗੱਲਾਂ ਦੀ ਚਰਚਾ ਸੀ। ਤੇ ਕੱਲ੍ਹ ਹੀ ਸਿੰਘ ਸਾਹਿਬ, ਸਾਬਕਾ ਜਥੇਦਾਰ ਅਕਾਲ ਤਖਤ ਦੇ ਗਿਆਨੀ ਹਰਪ੍ਰੀਤ ਸਿੰਘ ਕੱਲ੍ਹ ਲਾਈਵ ਹੋਏ ਗੁੱਸੇ 'ਚ। ਉਹਨਾਂ ਨੇ ਕਿਹਾ ਵੀ ਇਹ ਮੈਸੇਂਜਰ ਆਫ ਬਾਦਲ ਮੈਨੂੰ ਖਰਾਬ ਕਰ ਰਹੇ ਨੇ ਜੀ, ਅਕਾਲੀ ਦਲ ਦਾ ਇੱਕ ਕੱਢਿਆ ਹੋਇਆ ਆਗੂ ਉਹ ਆਪਦੀ ਗੱਡੀ 'ਚ ਬਿਠਾ ਕੇ ਮੇਰੇ ਵਿਰੁੱਧ ਗਵਾਹ ਭੁਗਤਾ ਰਿਹਾ ਹੈ।
ਹਾਂ, ਉਹਨਾਂ ਨੇ ਇੱਕ ਸਾਬਕਾ ਜਥੇਦਾਰ ਵੱਲ ਇਸ਼ਾਰਾ ਕੀਤਾ ਜੀ, ਨਾਂ ਤਾਂ ਨਹੀਂ ਲਿਆ।
ਹਾਂ, ਸਾਬਕਾ ਜਥੇਦਾਰ ਵੱਲ ਇਸ਼ਾਰਾ ਕੀਤਾ ਉਹਨਾਂ ਨੇ। ਉਹਨਾਂ ਨੂੰ ਕਹਿੰਦੇ ਵੀ ਜਿਹੜਾ ਤਾਂ ਇਹਨਾਂ ਦੇ ਜਾ ਕੇ ਹਾੜੇ ਕੱਢ ਲੈਂਦਾ, ਬੰਦ ਦਰਵਾਜ਼ੇ 'ਚ ਮਾਫੀ ਮੰਗ ਲੈਂਦਾ, ਉਹ ਤਾਂ ਤਿੰਨ ਤਿੰਨ ਮੰਜ਼ਲੀਆਂ ਬਿਲਡਿੰਗਾਂ ਵੀ ਬਣਾ ਲੈਂਦਾ, ਆਪਦੇ ਕਾਰੋਬਾਰ ਚਲਾਉਂਦਾ। ਉਹ ਤੁਸੀਂ ਸਮਝਦੇ ਹੋ ਜਿਹੜਾ ਪਿਛਲੇ ਸਮੇਂ ਰੌਲਾ ਪਿਆ ਸੀ ਮੋਗੇ, ਕਿਸੇ ਨੇ ਬਣਾਈ ਤਿੰਨ ਮੰਜ਼ਲੀ, ਪਤਾ ਹੀ ਆਪਾਂ ਸਾਰਿਆਂ ਨੂੰ।
ਬਿਲਕੁਲ।
ਤੇ ਉਹਨਾਂ ਨੇ ਕੱਲ੍ਹ ਇਹ ਵੀ ਦੋਸ਼ ਲਾਇਆ ਬਈ ਦਮਦਮਾ ਸਾਹਿਬ ਦੇ ਤਖਤ ਸ੍ਰੀ ਦਮਦਮਾ ਸਾਹਿਬ ਜਾ ਕੇ ਤਿੰਨ ਮੈਂਬਰੀ ਕਮੇਟੀ ਸੀ ਜਿਹੜੀ ਬਣਾਈ ਵਰਕਿੰਗ ਕਮੇਟੀ ਨੇ ਇਹਦੀ ਜਾਂਚ ਕਰਨ ਲਈ ਗਿਆਨੀ ਹਰਪ੍ਰੀਤ ਸਿੰਘ ਦੀ, ਬਈ ਉਹਨਾਂ ਨੇ ਪੰਜ ਪਿਆਰਿਆਂ ਤੋਂ ਇਹ ਕਹਾਉਣ ਦੀ, ਇਹ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਵੀ ਜੋ ਪਿਛਲੇ ਦਿਨੀ ਇਹਨਾਂ ਨੇ ਤਖਤ ਸਾਹਿਬ ਦੇ ਪੰਜ ਪਿਆਰਿਆਂ ਦੇ ਸਾਹਮਣੇ ਆਪਣਾ ਸਪਸ਼ਟੀਕਰਨ ਦਿੱਤਾ ਸੀ ਦਮਦਮਾ ਸਾਹਿਬ ਤੇ, ਵੀ ਉਹ ਉਲੰਘਣਾ ਹੋਈ ਹੈ ਮਰਿਆਦਾ ਦੀ, ਪਰ ਉਹਨਾਂ ਨੇ ਕਿਸੇ ਨੇ ਲਿਖ ਕੇ ਨਹੀਂ ਦਿੱਤਾ ਜੀ। ਉਸ ਤੋਂ ਬਾਅਦ ਜਿਹੜਾ ਆਪਾਂ ਪਹਿਲਾਂ ਜੋ ਸਾਰੇ ਚੈਨਲਾਂ ਤੇ ਚੱਲ ਰਹੀ ਹੈ ਵੀ ਮੈਸੇਂਜਰ ਆਫ ਬਾਦਲ, ਉਹਨਾਂ ਨੇ ਕੱਲ੍ਹ ਚੈਲੰਜ ਕਰਤਾ ਵੀ ਪਹਿਲਾਂ ਤੁਸੀਂ ਮੈਨੂੰ ਕੱਢੋ, ਮੈਂ ਫੇਰ ਦੱਸੂਗਾ ਕੀ ਹੁੰਦਾ, ਕਿਉਂਕਿ ਉਹ ਆਪ ਅਸਤੀਫਾ ਨਹੀਂ ਦੇਣਾ ਚਾਹੁੰਦੇ, ਜਾਣੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਆਪ ਜਾਣਗੇ।
ਉਹਨਾਂ ਨੇ ਇਹ ਗੱਲ ਸਪਸ਼ਟ ਕਰਤੀ, ਮੈਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਫਿਰ ਅੱਗੇ ਆਊਂਗਾ।
ਹਾਂ, ਮੈਂ ਫੇਰ ਅੱਗੇ ਆਊਂਗਾ ਤੇ ਮੈਂ ਦੱਸੂਗਾ, ਕਹਿੰਦੇ ਵੀ ਮੈਨੂੰ ਕੱਢੋ ਤਾਂ ਸਹੀ। ਇਹਦੇ ਵਿੱਚ ਵਿਚਾਲੇ ਅੱਜ ਗੱਲ ਆ ਗਈ। ਇਹ ਤੋਂ ਪਹਿਲਾਂ ਗੱਲ ਇਹ ਆ ਵੀ ਪਿਛਲੇ ਦਿਨੀ ਆਪਣਾ ਹਜੂਰ ਤਖਤ ਸ੍ਰੀ ਪਟਨਾ ਸਾਹਿਬ ਤੇ ਇਹ ਜਥੇਦਾਰ ਇਕੱਠੇ ਸੀ, ਉੱਥੇ ਕੋਈ ਧਾਰਮਿਕ ਪ੍ਰੋਗਰਾਮ ਸੀ, ਉੱਥੋਂ ਅਲੱਗ-ਅਲੱਗ ਆਏ ਨੇ। ਕੱਲ੍ਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਫਲਾਈਟ ਅਲੱਗ ਸੀ, ਇਹਨਾਂ ਦੀ ਅਲੱਗ। ਚੰਡੀਗੜ੍ਹ ਉਤਰ ਕੇ ਕਹਿੰਦੇ ਇਹਨਾਂ ਨੇ ਜਦੋਂ ਫੋਨ ਕੀਤਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ, ਉਦੋਂ ਪਤਾ ਲੱਗਿਆ ਵੀ ਜਾਂ ਕਿਸੇ ਨੇ ਹੋਰ ਦੱਸਿਆ ਵੀ ਮੀਟਿੰਗ ਤਾਂ ਰੱਦ ਹੋ ਗਈ, ਇਕੱਤਰਤਾ ਰੱਦ ਹੋ ਗਈ। ਫੇਰ ਹੀ ਉਹ ਗੁੱਸੇ ਜਾ ਕੇ ਲਾਈਵ ਹੋਏ ਨੇ ਗਿਆਨੀ ਹਰਪ੍ਰੀਤ ਸਿੰਘ। ਹੁਣ ਰੌਲਾ ਇਹ ਹੈ, ਪਤਾ ਨਹੀਂ ਕਿਸ ਤਰ੍ਹਾਂ ਪੱਤਣ ਲੱਗੂ, ਕਿਹਦੀ ਕਿਹਦੀ ਬਲੀ ਦਿੱਤੀ ਜਾਊਗੀ, ਕੁਛ ਨਾ ਕੁਛ ਇਹ ਗੱਲ ਹੁਣ ਕਿਸੇ ਸਿਰੇ ਲੱਗ ਕੇ ਹਟੂ, ਵਿੱਚ ਵਿਚਾਲੇ ਨਹੀਂ ਰਹਿੰਦੀ। ਦੇਖੋ ਕੌਣ ਜਾਂਦਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਜਾਂਦੇ ਨੇ ਜਾਂ ਗਿਆਨੀ ਹਰਪ੍ਰੀਤ ਸਿੰਘ ਜਾਂਦੇ ਨੇ, ਕਿਸੇ ਨਾ ਕਿਸੇ ਦੀ ਕੱਢ ਕਢਾਈ ਹੋਊ। ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਸਖਤੀ ਨਾਲ ਅੱਜ ਜਿਹੜਾ ਬਿਆਨ ਦਿੱਤਾ ਹੈ, ਉਹ 'ਚ ਕਿਹਾ ਵੀ ਸੱਤ ਮੈਂਬਰੀ ਕਮੇਟੀ, ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹਨੂੰ ਆਪਦਾ ਕੰਮ ਕਰਨ ਦਿੱਤਾ ਜਾਵੇ। ਵਰਕਿੰਗ ਕਮੇਟੀ ਆਪਦੀ ਮੀਟਿੰਗ ਕਰਕੇ ਸੱਤ ਮੈਂਬਰੀ ਕਮੇਟੀ ਨੂੰ ਜੋ ਉਦਣੇ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੈ ਵੀ ਉਹਦੇ ਮੁਤਾਬਕ ਕੰਮ ਕਰਨ ਦੀ ਆਗਿਆ ਦਿੱਤੀ ਜਾਵੇ। ਪਰ ਸੱਤ ਮੈਂਬਰੀ ਕਮੇਟੀ ਤਾਂ ਖਿਲਾਰਤੀ ਅਕਾਲੀ ਦਲ ਨੇ ਪਹਿਲਾਂ ਹੀ, ਉਹਨਾਂ ਨੂੰ ਇਕਜੁੱਟਤਾ ਹੈ ਹੀ ਨਹੀਂ। ਕੋਈ ਲਾਤਾ ਜੰਮੂ ਕਸ਼ਮੀਰ ਦਾ, ਕੋਈ ਹਿਮਾਚਲ ਦਾ, ਕੋਈ ਰਾਜਸਥਾਨ ਦਾ, ਕੋਈ ਪੰਜਾਬ ਦੇ ਇੱਕ ਇੱਕ ਜ਼ਿਲ੍ਹਿਆਂ ਚ ਲਾਤੇ। ਉਹ ਸੱਤ ਮੈਂਬਰੀ ਕਮੇਟੀ ਕਿੱਥੇ ਰਹਿ ਗਈ? ਉਹ ਨਿਗਰਾਨੀ ਕਿਵੇਂ ਕਰਨਗੇ? ਉਹਨਾਂ ਦਾ ਅਬਜ਼ਰਵਰ ਲਾਤਾ ਜ਼ਿਲ੍ਹਿਆਂ ਦੇ ਜਾਂ ਹਿਮਾਚਲ ਦੇ। ਮੈਂ ਤਾਂ ਇਹ ਕਹਿੰਦਾ ਫਿਰ ਐਵੇਂ ਵੀ ਲਾ ਦੇਣ, ਇੱਕ ਨੂੰ ਤਾਮਿਲਨਾਡੂ ਦਾ ਲਾ ਦਿਓ ਜੀ, ਇੱਕ ਨੂੰ ਆਂਧਰਾ ਪ੍ਰਦੇਸ਼ ਦਾ, ਕਿਸੇ ਨੂੰ ਕਿਧਰੇ ਲਾ ਦਿਓ, ਕਿਸੇ ਨੂੰ ਕਿਧਰੇ, ਉਹ ਸਾਊਥ ਵਾਲਿਆਂ ਚ ਲਾ ਦਿਓ, ਕੇਰਲਾ ਕੂਰਲਾ ਕੰਨੀ ਭੇਜ ਦਿਓ, ਸਾਰਿਆਂ ਨੂੰ ਖਿਲਾਰ ਦਿਓ। ਇਹ ਕੀ ਤੁਕ ਬਣੀ ਵੀ ਐਵੇਂ ਲਾ ਦਿਓ ਅਬਜ਼ਰਵਰ ਜਿੱਥੇ ਸਿੱਖ ਵੋਟ ਹੀ ਨਹੀਂ ਹੈਗੀ ਜਾਂ ਅਕਾਲੀ ਦਲ ਦੀ ਵੋਟ ਹੀ ਨਹੀਂ ਹੈਗੀ।
ਠੀਕ ਹੈ ਜੀ, ਇਹ ਤਾਂ ਖਿਲਾਰਾ ਪਾਉਣ ਵਾਲੀ ਵਿਧੀ ਹੈ ਇੱਕ।
ਬਿਲਕੁਲ ਜਾਣਬੁੱਝ ਕੇ ਪਾਇਆ ਜਾ ਰਿਹਾ।
ਜਥੇਦਾਰ ਸਾਹਿਬ ਨੇ ਕੋਈ ਅੱਗੇ ਪੰਜ ਤਖਤਾਂ ਦੇ ਭਾਈ ਸਾਹਿਬਾਂ ਦੀ ਕੋਈ ਇਕੱਤਰਤਾ ਦੀ ਗੱਲ ਕੀਤੀ?
ਉਹ ਕਹਿੰਦੇ ਇੱਕ ਦੋ ਦਿਨਾਂ ਚ, ਆਉਣ ਵਾਲੇ ਦਿਨਾਂ 'ਚ ਹੀ ਕੀਤੀ ਜਾਊਗੀ, ਆਉਣ ਵਾਲੇ ਦਿਨਾਂ 'ਚ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸੱਦੀ ਜਾਊਗੀ, ਇਹਦਾ ਐਲਾਨ ਜਲਦੀ ਕਰ ਦਿੱਤਾ ਜਾਊਗਾ ਕਹਿੰਦੇ।
ਠੀਕ ਹੈ ਜੀ। ਤੇ ਦੂਜਾ ਮਸਲਾ ਕੱਲ੍ਹ ਕਾਫੀ ਭਖਿਆ ਤੇ ਉਹਦੇ ਤੇ ਵੀ ਆਪਾਂ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਪਿਛਲੇ ਦਿਨੀਂ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਨਵੇਂ ਬਣੇ ਨੇ, ਉਹਨਾਂ ਨੇ ਬਹੁਤ ਕਹਿੰਦੇ ਸਿਰਦਰਦੀਆਂ ਖੜੀਆਂ ਕਰਤੀਆਂ ਕਈ ਮੁਲਕਾਂ ਲਈ, ਉਹਦੇ ਬਾਰੇ ਵੀ ਦੱਸੋ ਕੁਝ।
ਹਾਂ, ਇਹ ਦੁਨੀਆ ਭਰ 'ਚ ਚਰਚਾ ਹੋ ਰਹੀ ਹੈ। ਟਰੰਪ ਜਿਹੜੇ ਰਾਸ਼ਟਰਪਤੀ ਬਣੇ ਨੇ ਅਮਰੀਕਾ ਦੇ, ਦੂਜੀ ਵਾਰੀ ਬਣੇ ਨੇ ਇਹ, ਇਹਨਾਂ ਨੇ ਬੜੇ ਸਖਤ ਫੈਸਲੇ ਲਏ ਨੇ। ਜਿਵੇਂ ਜਦੋਂ ਇਲੈਕਸ਼ਨ ਹੋ ਗਈ, ਇਹ ਜਿੱਤ ਗਏ, ਜਿਹੜੇ ਕਾਰਜਕਾਰੀ ਰਾਸ਼ਟਰਪਤੀ ਰਹਿੰਦਾ ਮਹੀਨਾ ਕੁ ਤੱਕ ਉੱਥੋਂ, ਜੋ ਬਾਈਡਨ ਕਾਰਜਕਾਰੀ ਰਾਸ਼ਟਰਪਤੀ ਸੀ, ਉਹਨਾਂ ਨੇ ਕਾਰਜਕਾਰੀ ਰਾਸ਼ਟਰਪਤੀ ਵਜੋਂ 17 ਫੈਸਲੇ ਕਰਤੇ ਜਿਹੜੇ ਆਪਦੀ ਮਰਜ਼ੀ ਨਾਲ, ਤੇ ਟਰੰਪ ਸਾਹਿਬ ਨੇ ਆਉਂਦੇ ਹੀ ਉਹ 17 ਦੇ 17 ਰੱਦ ਕਰਤੇ। ਤੇ ਨਾਲ ਦੀ ਨਾਲ ਰੋਜ਼ ਨਵੇਂ ਤੋਂ ਨਵੇਂ ਐਲਾਨ ਹੋ ਰਹੇ ਨੇ। ਇੱਕ ਫੈਸਲਾ ਉਹਨਾਂ ਨੇ ਇਹ ਲੈ ਲਿਆ, ਜਿਵੇਂ ਅਜੇ ਜਿਹੜਾ ਕਹਿੰਦੇ ਸੀ ਵੀ ਬਾਹਰੋਂ ਮੁਲਕਾਂ 'ਚੋਂ ਜਿਹੜਾ ਸਮਾਨ ਆਉਂਦਾ 12% ਉੱਤੇ ਅਸੀਂ ਟੈਕਸ ਲਾਵਾਂਗੇ, ਉਹ ਗੱਲ ਤਾਂ ਅਜੇ ਵਿੱਚ ਵਿਚਾਲੇ, ਉਹ ਵੀ ਬਹੁਤ ਵੱਡੀ ਗੱਲ ਹੈ। ਪਰ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਫੈਸਲਾ ਲੈ ਲਿਆ ਕੱਲ੍ਹ, ਦੋ ਗੁਰਦੁਆਰਾ ਨਿਊਯਾਰਕ ਤੇ ਇੱਕ ਨਿਊ ਜਰਸੀ ਗੁਰਦੁਆਰਾ ਸਾਹਿਬ ਦੀ ਤਲਾਸ਼ੀ ਲਈ ਹੈ ਵੀ ਇੱਥੇ ਕੋਈ ਪੰਜਾਬੀ ਲੁਕੇ ਹੋਏ ਤਾਂ ਨਹੀਂ ਹੈਗੇ। ਤਕਰੀਬਨ ਐਂ ਕਹਿੰਦੇ ਨੇ ਵੀ ਜਿਹੜੇ ਬਿਲਕੁਲ ਹੀ ਕਾਗਜ਼ਾਂ ਪੱਤਰਾਂ ਤੋਂ ਬਿਨਾਂ ਨੇ 18,000 ਪੰਜਾਬੀ ਨੇ, ਉਹਨਾਂ ਨੂੰ ਲੱਭਣ ਦੀ ਮੁਹਿੰਮ ਚਲਾ ਰੱਖੀ ਹੈ। ਵੈਸੇ ਗੁਰਦੁਆਰੇ ਦੀ ਤਲਾਸ਼ੀ ਲੈਣਾ ਕੋਈ ਵਧੀਆ ਗੱਲ ਨਹੀਂ ਹੈਗੀ। ਉਹਨਾਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਬੁਲਾ ਕੇ ਕਿਹਾ ਜਾ ਸਕਦਾ ਸੀ ਵੀ ਜੇ ਤੁਹਾਡੇ ਕੋਲ ਕੋਈ ਗੈਰ ਕਾਨੂੰਨੀ ਪ੍ਰਵਾਸੀ ਰਹਿੰਦਾ ਹੈ ਜਾਂ ਆਉਂਦਾ ਹੈ ਤਾਂ ਉਹਦੀ ਸੂਚਨਾ ਪੁਲਿਸ ਨੂੰ ਦਿਓ, ਸਰਕਾਰ ਨੂੰ ਦਿਓ। ਉਹ ਵੈਸੇ ਬਹੁਤ ਮਾੜੀ ਗੱਲ ਕਰੀ ਹੈ ਉਹਨਾਂ ਨੇ ਵੀ ਗੁਰਦੁਆਰਾ ਸਾਹਿਬ ਦੀ ਤਲਾਸ਼ੀ ਲਈ ਹੈ। ਤੇ ਇੱਕ ਉਹਨਾਂ ਨੇ ਕਰਤਾ ਵੀ ਜਿਹੜਾ ਅਲੱਗ-ਅਲੱਗ ਮੁਲਕਾਂ ਨੂੰ ਸਹਾਇਤਾ ਦਿੰਦੇ ਸੀ, ਤਕਰੀਬਨ 50, ਆਪਣਾ ਉਹ ਹੈਗੀ ਤਕਰੀਬਨ 50 ਅਰਬ ਡਾਲਰ ਦੇ ਨੇੜੇ ਤੇੜੇ ਆ।
ਉਹ ਸੀਗਾ ਪਾਕਿਸਤਾਨ, ਸ਼੍ਰੀਲੰਕਾ, ਬੰਗਲਾਦੇਸ਼, ਨੇਪਾਲ ਤੇ ਇੰਡੀਆ ਨੂੰ ਵੀ ਦਿੰਦੇ ਸੀ। ਇੰਡੀਆ ਨੂੰ ਮੰਨ ਲਓ ਵੀ ਉਹ 12-1300 ਹਜ਼ਾਰ ਕਰੋੜ ਦੇ ਨੇੜੇ ਤੇ ਜੇ ਇੰਡੀਅਨ ਰੁਪਈਆ ਲਾਈਏ, ਉਹ ਆਉਂਦੀ ਸੀ। ਉਹ ਸੀਗੀ ਸਿੱਖਿਆ ਦੇ ਖੇਤਰ 'ਚ, ਵਾਤਾਵਰਣ ਦੇ ਖੇਤਰ 'ਚ, ਹੋਰ ਅਲੱਗ-ਅਲੱਗ ਤਰ੍ਹਾਂ ਦੇ ਖੇਤਰਾਂ 'ਚ ਹੁੰਦੀ ਸੀ।
ਹੈਲਥ ਦੇ ਖੇਤਰ 'ਚ।
ਉਹਨਾਂ ਨੇ ਉਹ ਸਹਾਇਤਾ ਬੰਦ ਕਰਤੀ ਜੀ। ਹੁਣ ਉਹ ਦੇਖੋ ਕੀ ਬਣਦਾ ਇਹਨਾਂ ਮੁਲਕਾਂ ਦਾ, ਹਰ ਸਾਲ ਦਿੰਦੇ ਰਹੇ ਨੇ ਤੇ ਹੁਣ ਉਹ ਸਹਾਇਤਾ ਅਮਰੀਕਾ ਨੇ ਬੰਦ ਕਰਤੀ। ਬਾਕੀ ਆਉਣ ਵਾਲੇ ਦਿਨਾਂ 'ਚ ਇਹ ਦੋਨੇ ਮਸਲੇ, ਪੰਜਾਬ ਦਾ ਮਸਲਾ, ਸਿੱਖ ਪੰਥ ਦਾ ਮਸਲਾ ਤੇ ਇੰਟਰਨੈਸ਼ਨਲ ਲੈਵਲ ਤੇ ਅਮਰੀਕਾ ਦਾ ਟਰੰਪ ਵਾਲਾ ਮਸਲਾ, ਕਿਹੜਾ ਮੋੜ ਕਰਦੇ ਨੇ, ਕਿੱਧਰ ਨੂੰ ਜਾਂਦੇ ਨੇ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਜੀ।
ਇੱਕ ਜੀ ਸਰਪੰਚ ਸਾਹਿਬ ਕਹਿੰਦੇ ਵੀ ਕੱਲ ਆਪਣੇ ਸੰਵਿਧਾਨ ਰਚੇਤਾ ਡਾਕਟਰ ਅੰਬੇਦਕਰ ਜੀ ਦੇ ਮਸਲੇ ਤੇ ਕਹਿੰਦੇ ਇੱਕ ਸਿਰ ਫਿਰਿਆ ਉੱਥੇ ਬੁੱਤ ਤੇ ਭੰਨ ਤੋੜ ਕਰਨ ਚੜ ਗਿਆ ਜੀ।
ਹਾਂ, ਇਹ ਕੱਲ ਹੋਈ ਹੈ ਘਟਨਾ ਵਾਪਰੀ ਹੈ। ਤੁਸੀਂ ਇਹ ਦੇਖੋ ਵੀ ਵਾਪਰੀ ਕਿਹੜੇ ਦਿਨ, 26 ਜਨਵਰੀ ਤੇ। ਇਸ ਦਿਨ ਘਟਨਾ ਵਾਪਰਦੀ ਹੈ, ਲੱਗਦਾ ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ, ਵੈਸੇ ਤਾਂ ਹੋ ਨਹੀਂ ਸਕਦਾ। ਅੱਜ ਉਹਦੀ ਮਾਂ ਸਾਹਮਣੇ ਆਈ ਹੈ ਮੁੰਡੇ ਦੀ, ਆਕਾਸ਼ ਦੀ, ਜਿਹਨੇ ਉਹ ਤੋੜ ਭੰਨ ਕੀਤੀ ਹੈ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਦੀ। ਤੇ ਅੱਜ ਉਹਦੀ ਮਾਂ ਦਾ ਕਹਿਣਾ ਜਾਂ ਉਹ ਮੁਹੱਲਾ ਵਾਸੀਆਂ ਦਾ ਕਹਿਣਾ ਵੀ ਇਹ 3 ਕੁ ਸਾਲ ਪਹਿਲਾਂ ਇਹ ਚਲਾ ਗਿਆ ਸੀ ਆਪਣਾ ਦੁਬਈ, ਉੱਥੇ ਆਪਦਾ ਕੰਮ ਕਰਨ ਦੇ ਸੰਬੰਧ ਚ। ਹੁਣ ਕੁਝ ਮਹੀਨਿਆਂ ਦਾ ਇਹ ਇੱਥੇ ਆ ਗਿਆ ਸੀ, ਅੰਮ੍ਰਿਤਸਰ ਰਹਿੰਦਾ ਸੀ। ਵੀ ਸਾਨੂੰ ਨਹੀਂ ਪਤਾ ਇਹ ਕਿਹਨੇ ਕੀਤਾ। ਵੈਸੇ ਘਟਨਾ ਉਹ ਬਹੁਤ ਮੰਦਭਾਗੀ ਹੈ। ਮੋਗੇ ਜ਼ਿਲ੍ਹੇ ਦੇ ਧਰਮਕੋਟ ਦਾ ਰਹਿਣ ਵਾਲਾ ਉਹ ਆਕਾਸ਼ ਜਿਹੜਾ ਪੁਲਿਸ ਹਿਰਾਸਤ ਹੈ ਹੁਣ। ਤੇ ਇਹ ਅੱਜ ਬਹੁਤ ਸੈਂਸਿਟਿਵ ਹੈ, ਭਖਿਆ ਹੋਇਆ ਮਸਲਾ। ਅੰਮ੍ਰਿਤਸਰ ਬਾਜ਼ਾਰ ਬੰਦ ਨੇ, ਸਾਰਾ ਸ਼ਹਿਰ, ਜ਼ਿਲ੍ਹਾ ਬੰਦ ਹੈ, ਬਾਜ਼ਾਰ ਬੰਦ ਨੇ, ਸ਼ਹਿਰ ਬੰਦ ਹੈ। ਕੱਲ ਨੂੰ ਪਤਾ ਨਹੀਂ ਇਹ ਕੀ ਰੁੱਖ ਅਖਤਿਆਰ ਕਰੂ। ਆਪਾਂ ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸ਼ਾਂਤੀ ਬਣਾਈ ਰੱਖੋ ਤੇ ਜਿਹਨੇ ਇਹ ਹਰਕਤ ਕੀਤੀ ਹੈ ਉਹਨੂੰ ਬਣਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਰਪੰਚ ਸਾਹਿਬ, ਧੰਨਵਾਦ ਜੀ, ਸ਼ੁਕਰੀਆ।
ਸ਼ੁਕਰੀਆ ਜੀ।